ਨੇ ਘਰ ਦੇ ਛੋਟੇ ਛੋਟੇ ਮੰਦਰ ਰਖੇ ਨੇ ਮੁਲਾਜ਼ਮ ਪੁਜਾਰੀ ਰਖੇ ਨੇ ਤਨਖਾਹ ਦੇਣੀ ਉਹ ਪੂਜਾ ਪਾਠ ਕਰ ਜਾਣਗੇ ਰਈਸ ਲੋਗਾ ਨੇ ਭਾਰਤ ਦੇ ਵਿੱਚ ਆਪਣੇ ਘਰ ਦੇ ਵਿੱਚ ਗੁਰੂ ਗੰਦ ਸਾਹਿਬ ਦਾ ਪ੍ਰਕਾਸ਼ ਰੱਖਿਆ ਕੋਈ ਵਿਸ਼ੇਸ਼ ਗ੍ਰੰਥੀ ਦੀ ਡਿਊਟੀ ਲਈ ਉਹ ਇਹ ਸਵੇਰੇ ਪ੍ਰਕਾਸ਼ ਵੀ ਕਰ ਜਾਏ ਸਾਮੀ ਸੁਖਾਸਣ ਵੀ ਕਰ ਜਾਏ ਉਹਨਾਂ ਕੋਲ ਦੇ ਮੱਥਾ ਟੇਕਣ ਦਾ ਵੀ ਵਕਤ ਕੋਲ ਨਹੀਂ लोगन राम खेलो ना जाना जिस दिन सुनन दी रुचि बने शौक पैदा हो गए सुन के रस भी मिले चंगा भी लगे सम्मेलन धर्म दे मार्ग ते यात्रा शुरू होईए वरना नहीं बद्धा चट्टी जो भरे ਨਾ ਗੁਣ ਨਾ ਉਪਕਾਰ ਗੁਰੂ ਅਰਜਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਇਹ ਸ਼ਲੋਕ ਹੈ ਇਹਨੂੰ ਕੋਈ ਗੁਣ ਵੀ ਨਾ ਸਮਝੋ ਇਹਨੂੰ ਕੋਈ ਪਰ ਉਪਕਾਰ ਵੀ ਨਾ ਸਮਝੋ ਇਹਨੂੰ ਕੋਈ ਧਰਮ ਨਹੀਂ ਨਾ ਧਰਮ ਵੀ ਨਾ ਸਮਝੋ ਬੱਧਾ ਚੱਟੀ ਕਰ ਰਿਹਾ ਹੈ ਕਾਸ ਜਿਵੇਂ ਕਟਨੀ ਚਲੂ ਛੇਤੀ ਛੇਤੀ ਜਪਜੀ ਸਾਹਿਬ ਪੜ ਲਓ ਉਹ ਇੱਕ ਪੌੜੀ ਪੜ ਲੈ ਸਿਰਫ ਮੂਲ ਮੰਤਰ ਹੀ ਜਪ ਜ਼ਰਾ ਪਿਆਰ ਨਾਲ ਜ਼ਰਾ ਇਕਾਗਰਤਾ ਨਾਲ ਜ਼ਰਾ ਧਿਆਨ ਨਾਲ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਸੇਤੀ ਖੁਸ਼ੀ ਸਵਾਰੀਏ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਖੁਸ਼ੀ ਨਾਲ ਕੰਮ ਕਰ ਬੱਧਾ ਚੱਟੀ ਕੇ ਉਹ ਕੋਈ ਗੁਣ ਵੀ ਨਹੀਂ ਹੈ ਉਹ ਕੋਈ ਪਰਉਪਕਾਰ ਵੀ ਨਹੀਂ ਹੈ ਕਿਸੇ ਦੇ ਲਿਆਜ਼ ਕਰਕੇ ਗੁਰਦੁਆਰੇ ਆਇਆ ਉਹ ਜ ਨਹੀਂ ਆਣਾ ਸੀ ਗੁਰੂ ਕਰਕੇ ਨਹੀਂ ਆਇਆ ਬੱਧਾ ਚੱਟੀ ਪਾਟ ਕੀਤਾ ਹੈ ਉਹਨਾਂ ਅੰਦਰ ਕੋਈ ਸ਼ੌਕ ਨਹੀਂ ਹੈ ਉਹ ਮੰਗ ਤੇ ਤਰੰਗ ਨਹੀਂ ਜਾਗੇ ਬਾਬੇ ਫਰੀਦ ਨੇ ਇੱਕ ਸੋਹਣੀ ਮਿਸਾਲ ਦੇ ਕੇ ਆਪਣੀ ਇੱਕ ਅਵਸਥਾ ਦਾ ਜ਼ਿਕਰ ਕੀਤਾ ਇੱਕ ਦਿਨ ਉਹਨਾਂ ਨੇ ਇਸ਼ਾ ਦੀ ਨਮਾਜ਼ ਨਹੀਂ ਪੜ੍ਹੀ ਸੀ ਇਸ਼ਾ ਦੀ ਨਮਾਜ਼ ਜਦ ਸੂਰਜ ਗਰੂਬ ਹੋ ਜਾਂਦਾ ਹੈ ਆਸਮਾਨ ਤੇ ਲਾਲੀ ਛਾ ਜਾਂਦੀ ਹੈ उस समय भी एक मुसलमान नमाज पढ़ते हैं उन्होंने ईशा दमाज इशा वो नहीं पढ़ी कुछ शरीर उस दिन साथ नहीं दे रहा कुछ अंदर कई दफा मन अड़ी कर जाता है चंगे चंगे साधु संत फकीर ये महसूस करते हैं नहीं पढ़ी ਰੋਜ਼ ਰੋਜ਼ ਨਿਤਨੇਮ ਕਰਨ ਵਾਲੇ ਵੀ ਕਈ ਵਾਰ ਸੋਚਦੇ ਨੇ ਚਲੋ ਅੱਜ ਨਾ ਹੀ ਸਹੀ ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਕਈ ਵਾਰ ਫੈਸਲਾ ਕਰ ਲੈਂਦੇ ਨੇ ਚਲੋ ਅੱਜ ਨਾ ਹੀ ਸਹੀ ਇਹ ਜੋ ਮੈਂ ਤੁਹਾਨੂੰ ਸੁਣਾ ਰਿਹਾ ਇਹ ਬਹੁਤਿਆਂ ਦੀ ਜ਼ਿੰਦਗੀ ਦੀ ਘਟਨਾ ਹੈ ਚਲੋ ਰੋਜ਼ ਤੇ ਉੱਠਦੇ ਹਾਂ ਅੱਜ ਨਾ ਹੀ ਸਹੀ ਰੋਜ਼ ਤੇ ਜਪਦੇ ਹਾਂ ਅੱਜ ਨਾ ਹੀ ਸਹੀ ਰੋਜ਼ ਤੇ ਪਾਠ ਕਰਦੇ ਹਾਂ ਅਜਨਾ ਹੀ ਸਹੀ ਬਾਬਾ ਫਰੀਦ ਕੰਨ ਨੇ ਇਸ ਤਰ੍ਹਾਂ ਹੀ ਮੰਨਿਆ ਆਖਿਆ ਰੋਜ਼ ਤੇ ਸ਼ਾਦੀ ਨਮਾਜ਼ ਪੜ੍ਹਦੇ ਅਜਨਾ ਹੀ ਸਹੀ ਕੀ ਫਰਕ ਪੈਂਦਾ ਨਹੀਂ ਪੜੀ ਇਸ਼ਾ ਲੰਘ ਗਈ ਤੇ ਮੁਸਲਮਾਨਾਂ ਦੇ ਚ ਕਹਾਵਤ ਹੈ ਵੇਲੇ ਦੀ ਨਮਾਜ਼ ਕੁਵੇਲੇ ਦੀ ਟਕਰਾ ਸਮੇਂ ਸਿਰ ਔਰ ਸਮੇਂ ਦੀ ਨਮਾਜ਼ ਨਹੀਂ ਪੜੀ ਬਾਅਦ ਵਿੱਚ ਤੇ ਟਕਰਾਈ ਨਹੀਂ ਨਾ ਅਗਰ ਪੜ੍ਹਣਾ ਏ ਤੇ ਸਮੇਂ ਦਾ ਆਪਣਾ ਪ੍ਰਭਾਵ ਹੁੰਦਾ ਹੈ ਸਮੇਂ ਦਾ ਆਪਣਾ ਅਸਰ ਹੈ ਸਵੇਰੇ ਜੋ ਮਨ ਦੀ ਹਾਲਤ ਆਉਂਦੀ ਹੈ ਦੁਪਹਿਰ ਦੇ ਚੋਂ ਨਹੀਂ ਆਉਂਦੀ ਦੁਪਹਿਰ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਸ਼ਾਮ ਦੇ ਚੋਂ ਨਹੀਂ ਆਉਂਦੀ ਸ਼ਾਮ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਉਹ ਕਿਸੇ ਹੱਦ ਤੱਕ ਰਾਤ ਦੇ ਚ ਨਹੀਂ ਆਉਂਦੀ ਸਮੇਂ ਦਾ ਆਪਣਾ ਪ੍ਰਭਾਵ ਹੈ ਸਰਦੀ ਦੇ ਵਿੱਚ ਮਨ ਦੀ ਹਾਲਤ ਕੁਝ ਹੋਰ ਹੋ ਜਾਂਦੀ ਹੈ ਗਰਮੀ ਵਿੱਚ ਕੁਝ ਹੋਰ ਹੋ ਜਾਂਦੀ ਹੈ ਮੌਸਮੇ ਖਿਜ਼ਾਨ ਦੇ ਵਿੱਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮੇ ਬਹਾਰ ਦੇ ਵਿੱਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮ ਦਾ ਬਕਾਇਦਾ ਤਨ ਤੇ ਮਨ ਤੇ ਆਪਣਾ ਪ੍ਰਭਾਵ ਹੈ ਇਸ ਵਾਸਤੇ ਆਦੂ ਕਾਲ ਤੋਂ ઋષਿ ਮੁਨੀਆ ਨੇ ਸੰਤ ਜਣਾ ਨੇ ਐਸਾ ਕਿਹਾ ਇੱਕ ਐਸਾ ਸਮਾਂ ਵੀ ਹੈ ਜਿਹਨੂੰ ਬ੍ਰਹਮ ਮੂਰਤ ਕਹਿ ਸਕਦੇ ਆਂ ਅਲਲ ਸੁਭਾ ਕਹਿ ਸਕਦੇ ਆਂ ਅੰਮ੍ਰਿਤ ਵੇਲਾ ਕਹਿ ਸਕਦੇ ਹਾਂ ਉਸ ਸਮੇਂ ਦਾ ਅਸਰ ਉਸ ਵੇਲੇ ਦਾ ਅਸਰ ਉਸ ਵਕਤ ਦਾ ਅਸਰ ਉਸ ਸਮੇਂ ਦਾ ਪ੍ਰਭਾਵ ਔਰ ਸਤਗੁਰਾਂ ਦੀ ਬਾਣੀ ਦਾ ਫਰਮਾਨ ਹੈ ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ ਟੋਟੀ ਨਹੀਂ ਆਉਂਦੀ ਇਤਨੀ ਬਰਕਤ ਹੈ ਪਰ ਹੁਣ ਅੰਦਰ ਕਿਦਰੇ ਸ਼ੌਕ ਹੋਵੇ ਤੇ ਸ਼ੌਕ ਉਠਾਵੇ ਬਾਬਾ ਫਰੀਦ ਕਹਿੰਦੇ ਨੇ ਉਸ ਦਿਨ ਮਨ ਅੜੀ ਕਰ ਗਿਆ ਨਹੀਂ ਪੜੀ ਨਿਮਾਜ਼ ਫਰੀਦ ਕਹਿੰਦੇ ਨੇ ਸਾਰੀ ਰਾਤ ਕਰਵਟਾਂ ਦੇਚ ਲੰਗੀ ਨੀਂਦ ਹੀ ਨਾ ਆਈ ਪਛਤਾਵਾ ਹੀ ਦਿਲ ਦਿਮਾਗ ਤੇ ਅਸਵਾਰ ਹੋਇਆ ਇਸ਼ਾ ਦੀ ਨਿਮਾਜ਼ ਨਹੀਂ ਪੜੀ ਪਛਤਾਵਾ ਇਸ ਨੂੰ ਆ ਇੱਕ ਬੜੇ ਸੋਹਣੇ ਸ਼ਲੋਕ ਦੇ ਵਿੱਚ ਵਰਣਨ ਕਰਦੇ ਨੇ ਫਰੀਦਾ ਅਜ ਨਾ ਸੁੱਤੀ ਕੰਤ ਸਾਂ ਅੰਗ ਮੁੜੇ ਮੜ ਜਾਏ ਅੱਜ ਖੁਦਾ ਦਾ ਵਸਲ ਨਸੀਬ ਨਹੀਂ ਸੀ ਅੱਜ ਨਿਮਾਜ਼ ਤੋਂ ਟੁੱਟੇ ਅੰਗ ਮੁੜੇ ਮੜ ਜਾਏ ਸਾਰੀ ਰਾਤ ਕਰਵਟਾਂ ਚ ਲੰਗੇ ਸਰੀਰ ਦਾ ਅੰਗ ਅੰਗ ਦੁਖ ਰਿਹਾ। ਉਹ ਨੀਂਦ ਰਹਿ ਗਿਆ, ਪਛਤਾਵਿਆ, ਬੋਝ ਬਣ ਕੇ ਰਿਹਾ। ਜਾਏ ਪੋਛੋ ਡੋਹਾਗਣੀ ਤੂੰ ਕਿਉਂ ਰੈਣ ਬਿਹਾਏ। ਡੋਹਾਗਣੀ ਜਿਨ੍ਹਾਂ ਨੂੰ ਕਦੀ ਵਸਲ نصیਬ ਹੀ ਨਹੀਂ ਹੋਇਆ, ਕਦੀ ਨਿਮਾਜ਼ ਪੜ੍ਹੀ ਨਹੀਂ, ਪਤਾ ਨਹੀਂ ਕਿਵੇਂ ਰਾਤ ਕੱਟ ਦੇਣਾ। ਬਾਬਾ ਫਰੀਦ। ਪਤਾ ਨਹੀਂ ਕਿਵੇਂ ਜ਼ਿੰਦਗੀ ਬਤੀਤ ਕਰ ਦੇਣਾ। ਫਰੀਦ ਹੈਰਾਨ ਨੇ ਕਿਵੇਂ ਜ਼ਿੰਦਗੀ ਲੰਗਾ ਛੱਡ ਦੇਣਾ। ਜਦ ਕਦੀ ਕਿਸੇ ਨੂੰ ਅਭਿਆਸ ਦੇ ਥੋੜੀ झलक ਮਿਲਦੀ ਹੈ ਉਹਦੇ ਅੰਦਰ ਇੱਕ ਤਰਸ ਵੀ ਪੈਦਾ ਹੋ ਜਾਂਦਾ ਹੈ ਪਤ ਨਹੀਂ ਇਹ ਸਿੱਖ ਨਿਤਨੇਮ ਤੋਂ ਬਿਨਾ ਕਿਵੇਂ ਦਿਨ ਕੱਟ ਲੈਂਦਾ ਹੈ ਇਹ ਜਪ ਤੋਂ ਬਿਨਾ ਦਿਨ ਕਿਵੇਂ گزار ਲੈਂਦਾ ਹੈ ਇਹ ਗੁਰਬਾਣੀ ਦੇ ਪਾਠ ਤੋਂ ਬਿਨਾ ਸਮਾਂ ਕਿਵੇਂ ਕੱਟ ਲੈਂਦਾ ਹੈ ਉਸ ਦੇ ਅੰਦਰ ਦਇਆ ਵੀ ਪੈਦਾ ਹੁੰਦੀ ਹੈ ਹੈਰਾਨਗੀ ਵੀ ਪੈਦਾ ਹੁੰਦੀ ਹੈ ਲੇਕਿਨ ਐਸੀ ਅਵਸਥਾ ਚੰਗੇ ਤੋਂ ਚੰਗੇ ਅਭਿਆਸੀਆਂ ਦੀ ਵੀ ਬਣਦੀ ਹੈ ਕਦੀ ਮਨ ਅੜੀ ਕਰ ਜਾਂਦਾ ਹੈ ਇਹ ਵੀ ਮੈਂ ਅਰਸ ਕਰਦੇ ਹਾਂ ਹੁਣੇ ਹੀ ਮੈਨੂੰ ਚਾਕਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਵਿੱਚ ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚਲੀਆਂ ਇੱਕ ਬ੍ਰਹਮ ਗਿਆਨੀ ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਏ ਸਨ ਔਰ ਵਾਕਈ ਭੀ ਜਿਉਈ ਆਤਮਾ ਜਿਸ ਮਲੇ ਚੋਂ ਲੰਘ ਜਾਂ ਮਸਲਮਾਨ ਵੀ ਸਜਦਾ ਕਰਦੇ ਸ ਜੁਕ ਜਾਂਦੇ ਸ ਔਰ ਹਰ ਮਸਲਮਾਨ ਕਹਿੰਦਾ ਸੀ ਜ਼ਿੰਦਗੀ ਚ ਇੱਕ ਪੀਰ ਦੇਖਿਆ ਹੈ ਜ਼ਿੰਦਗੀ ਚ ਇੱਕ ਵਲੀ ਦੇਖਿਆ ਹੈ ਬੇਦੀ ਖਾਨਦਾਨ ਚੋਂ ਸੰ ਅਠੇ ਪੈਰ ਭਜਨ ਦਾ ਰੂਪ ਭਜਨ ਕਿਸ ਨੂੰ ਕਹਿੰਦੇ ਨੇ ਬਾਬਾ ਸੁੰਦਰ ਸਿੰਘ ਨੂੰ ਵੇਖ ਲਈਏ ਬੰਦਗੀ ਕਿਸ ਨੂੰ ਕਹਿੰਦੇ ਨੇ ਉਹਨਾਂ ਦੀ ਤਰਜ਼ੇ ਜ਼ਿੰਦਗੀ ਤੇ ਚਾਖਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ ਸੁਲਜੇ ਵਿਦਵਾਨ ਨੇ ਜਪ ਸਾਹਿਬ ਬਕਾਇਦਾ ਇਹਨਾਂ ਨੇ ਟਿੱਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਹੈ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਚਾਪੀ ਹੈ ਮੁਖਤਸਰ ਮੈਂ ਅਰਜ਼ ਕਰਾਂ ਇੱਕ ਇਧਰੇ ਉਹਨਾਂ ਕੋਲ ਰਹੇ ਨੇ ਮੈਂ ਤੇ ਕਿਦਰੇ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ ਬਜ਼ੁਰਗਾਂ ਕੋਲ ਜਿਹੜੇ ਅੱਜੇ ਵੀ ਜ਼ਿੰਦਾ ਨੇ ਇੱਕ ਮੁਸਲਮਾਨ ਫਕੀਰ ਸੀ ਡੇਰੇ ਦੇ ਕੋਲ ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਂ ਤੇ ਖਾਂਦਾ ਸੀ ਉਹ ਜ ਨਹੀਂ ਖਾਂਦਾ ਸੀ ਤੇ ਬਾਬਾ ਸੁੰਦਰ ਸਿੰਘ ਇੱਕ ਦਿਨ ਤਿੰਨ ਦਿਨ ਬਿਮਾਰ ਰਹਿ ਗਿਆ ਰੋਟੀ ਨਹੀਂ ਪੁਹਚਾਈ ਨਹੀਂ ਖਾਧੀ ਨਾ

ਮੀਰਪੁਰ ਦੀ ਉਹ ਬੋਲੀ ਬੋਲਦਾ ਹੁੰਦਾ ਸੀ ਰਾਵਲਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ ਝਲਕ ਸੀ ਉਸ ਤੇ ਮੁਸਲਮਾਨਾਂ ਕੇ ਤਰਲੇ ਲੈਣ ਫਕੀਰ ਸਾਈਂ ਰੋਟੀ ਖਾ ਤੇ ਬਾਬਾ ਸੁੰਦਰ ਸਿੰਘ ਜੀ ਨੂੰ ਤਹਿਸੀਲਦਾਰ ਕਰਕੇ ਬੁਲਾਉਂਦਾ ਸੀ ਮੈਂ ਕੀ ਤਹਿਸੀਲਦਾਰ ਆਵੇਗਾ ਖਿਲਾਵੇਗਾ ਉਂਝ ਨਹੀਂ ਬੋਲੀ ਉਧਰ ਦੀ ਬੋਲਦਾ ਸੀ ਮੇਰਾ ਤਹਿਸੀਲਦਾਰ ਆਏਗਾ ਖਿਲਾਏਗਾ ਉਂਝ ਨਹੀਂ ਔਰ ਗ਼ਜ਼ਬ ਦੀ ਗੱਲ ਜਿਸ ਦਿਨ ਉਸਨੇ ਚਲਾਣਾ ਕਰਨਾ ਸੀ ਜਾਣਾ ਸੀ ਬਾਬਾ ਸੁੰਦਰ ਸਿੰਘ ਤੋਂ ਕੁਛ ਹਰਸਾ ਪਹਿਲੇ ਗੁਜ਼ਰ ਗਿਆ ਤੇ ਬਾਬਾ ਸੁੰਦਰ ਸਿੰਘ ਨੂੰ ਬੁਲਾ ਕੇ ਕਹਿਣ ਲੱਗਾ ਅੱਜ ਮੇਰਾ ਵਿਆਹ ਹੈ ਮੇਰੇ ਵਾਸਤੇ ਨਵੇਂ ਕੱਪੜੇ ਲਿਆ ਬਾਬਾ ਸੁੰਦਰ ਸਿੰਘ ਸਿਲਾ ਕੇ ਲੈ ਆਏ ਚੋਲਾ ਲੈ ਆਏ ਤਹਿਮਤ ਲੈ ਸਿਰ ਤੇ ਕੁਲਾ ਬੰਦਾ ਸੀ ਤੁਰੇ ਅਲੀ ਪੱਗ ਉਹ ਦਿੱਤੀ ਤੇ ਫਿਰ ਕਹਿਣ ਲੱਗੇ ਫਕੀਰ ਸਾਈ ਮੈਨੂੰ ਪੈਰੋਂ ਨੰਗਾ ਵੇਜਣਾ ਹੀ ਖੁਦਾ ਦੇ ਘਰ ਮੇਰੇ ਲਈ ਜੁੱਤੀਆਂ ਵੀ ਲਿਆ ਫਿਰ ਬਾਬਾ ਸੁੰਦਰ ਸਿੰਘ ਬਾਜ਼ਾਰ ਗਿਆ ਜੁੱਤੀ ਵੀ ਲਿਆ ਉਸ ਵਾਸਤੇ ਬਸ ਜੁੱਤੀ ਪਹਿਨੀ ਤੇ ਇੰਜ ਸਲਾਮ ਕਰਕੇ ਚਲਾਣਾ ਕਰ ਗਿਆ ਜਾਂਦਾ ਰਿਹਾ ਉਹ ਫਕੀਰ ਬਾਬਾ ਸੁੰਦਰ ਸਿੰਘ ਉਸ ਦੀਆਂ ਰਮਜ਼ਾਂ ਜੋ ਹੈ ਜਾਣਦੇ ਸਨ ਚਾਕਰ ਸਾਹਿਬ ਅੱਜ ਮੈਨੂੰ ਦੱਸਣ ਲੱਗੇ ਵੀ ਬਾਬਾ ਸੁੰਦਰ ਸਿੰਘ ਦਾ ਵੀ ਮਨ ਇੱਕ ਦਿਨ ਅੜੀ ਕਰ ਬੈਠਾ ਅੰਮ੍ਰਿਤ ਵੇਲਾ ਸੀ ਤੇ ਸੀਤ ਲਹਿਰ ਚੱਲ ਰਹੀ ਸੀ ਬਹੁਤ ਠੰਡ ਕਿਉਂਕਿ ਕਸ਼ਮੀਰ ਦੀ ਘਾਟੀ ਦੇ ਥੱਲੇ ਹੀ ਸੀ ਅਲੀ ਬੇਗ ਭਾਵੇਂ ਨੇੜੇ ਗੁਜਰਾਤ ਤੇ ਜੇਲਮ ਜ਼ਿਲ੍ਹਾ ਲੱਗਦਾ ਸੀ ਪਰ ਇਹ ਕਸਬਾ ਕਸ਼ਮੀਰ ਦੇ ਚ ਪੈ ਜਾਂਦਾ ਸੀ ਆਖਰੀ ਕਸਬਾ ਗੋਂ ਪੰਜਾਬ ਸ਼ੁਰੂ ਹੋ ਜਾਂਦਾ ਸੀ। ਤੋਂ ਠੰਡ ਕਾਫੀ ਸੀ। ਮਨ ਅੜੀ ਕਰ ਗਿਆ। ਇਤਨੀ ਸੀਤ ਲੈ ਰ ਹੈ ਔਰ ਉਸ ਜ਼ਮਾਨੇ ਸਤਪੁਰਸ਼ ਇਸ ਤਰ੍ਹਾਂ ਦੀਆਂ ਆਤਮਾਵਾਂ ਕਰੀਬਨ ਕਰੀਬਨ ਠੰਡੇ ਪਾਣੀ ਨਾਲ ਨਹਾਉਂਦੀਆਂ ਸਨ। ਗਰਮ ਪਾਣੀ ਦਾ ਰਿਵਾਜ ਹੀ ਨਹੀਂ ਸੀ। ਇਤਿਹਾਸ ਹੈ ਜੇ ਸਭ ਕੁਝ ਬਦਲੇ ਆ। ਬਈ ਸੇਤ ਲਹਿਰ ਹੈ ਠੰਡ ਹੈ ਪਾਣੀ ਬੜਾ ਠੰਡਾ ਹੈ ਅੱਜ ਨਹੀਂ ਨਾਂਦੇ ਕਸ਼ਮਕਸ਼ਲੀ ਉਸ ਕਸ਼ਮਕਸ਼ ਦੇ ਚ ਅੰਮ੍ਰਿਤ ਵੇਲੇ ਦਾ ਨਿਤਨੇਮ ਜਪ ਇਹ ਵੀ ਦੁਬਦਾ ਚ ਰਿਆ ਹੋਇਆ ਕਿ ਅਜੇ ਸੂਰਜ ਨਹੀਂ ਨਿਕਲਿਆ ਅਜੇ ਅੰਧੇਰ ਹੈ ਇੱਕ ਦਮ ਚਲੇ ਗਏ ਦੂਰ ਨਦੀ ਵਗਦੀ ਸੀ ਨਹਿਰ ਠੰਡੀ ਉਸ ਠੰਡੀ ਨਹਿਰ 'ਚ ਖੜੇ ਹੋ ਗਏ ਕਹਿਣ ਲੱਗੇ ਹੇ ਮਨਾ ਤੂੰ ਠੰਡ ਕਰਕੇ ਅੱਜ ਆਲਸ ਕੀਤਾ ਅੱਜ ਤੈਨੂੰ ਸਜ਼ਾ ਦੇਣੀ ਹੈ ਮੁੜ ਕੇ ਅੜੀ ਨਹੀਂ ਕਰੇਗਾ ਅਮਨ ਚਾਕਰ ਸਾਹਿਬ ਦੱਸਦੇ ਰਹੇ ਡੇਰੇ 'ਚ ਸਵੇਰ ਹੋਈ ਤੇ ਲੋਕੀ ਲੱਭਣ ਬਾਬਾ ਜੀ ਕਿੱਥੇ ਨੇ ਕੋਈ 9 ਵਜੇ ਦੇ ਕਰੀਬ ਜਦ ਧੁੱਪ ਨਿਕਲੀ ਪੂਰਾ ਚਾਨਣਾ ਹੋਇਆ ਤੇ ਪਤਾ ਚੱਲਿਆ ਨਹਿਰ ਦੇ 'ਚ ਖੜੇ ਹੈ ਕਹਿੰਦਾ ਬਾਬਿਆਂ ਨੂੰ ਪੁੱਛਿਆ ਐਸਾ ਕਿਉਂ ਕਹਿੰਦਾ ਕੀ ਕਰੀ ਅਜ ਮਨੜੀ ਕਰ ਗਿਆ ਤੋ ਇਸ ਤੋਂ ਮੈਂ ਅੰਦਾਜ਼ਾ ਲਗਾਇਆ ਬਾਬਾ ਫਰੀਦ ਮਾਮੂਲੀ ਤਪੀਸ਼ਵਰ ਨਹੀਂ ਹੈ ਪਹੁੰਚਿਆ ਉਹ ਯਾ ਸੂਫੀ ਸੰਤ ਹੈ ਕਹਿੰਦਾ ਕਰ ਗਿਆ ਮਨੜੀ ਆਜ ਨਾ ਸੁਤੀ ਗੰਧ ਸੋ ਅੰਗ ਮੁੜੇ ਮੁੜ ਜਾਏ ਜਾਏ ਪਛੋੜੋ ਹਾ ਗਣੀ ਤੂੰ ਕਿਉਂ ਰਹਿਣ ਬਿਹਾਏ ਇਸ ਵਾਸਤੇ ਮਨ ਨਾਲ ਤੇ ਹਰ ਵਕਤ ਜੰਗ ਕਰਨੀ ਪੈਗੇ ਔਰ ਇਸ ਪੰਕਤੀ ਦੇ ਕੁਝ ਹੋਰ ਵੀ ਅਰਥ ਨਾ ਕਰ ਲੈਣਾ ਕਲਗੀਧਰ ਪਿਤਾ ਦੀ ਪੰਕਤੀ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਚੜੇ ਤੁਰਨ ਨਿਤ ਜੰਗ ਹਰ ਵਕਤ ਲੜੇ ਤੇ ਇਸ ਦਾ ਮਤਲਬ ਹਰ ਵਕਤ ਲੜਾਈ ਲਈ ਕੋਈ ਮਾਹੌਲ ਬਣਾਵੇ ਜਦ ਸੁੱਲਾ ਸਫਾਈ ਵੀ ਹੋਵੇ ਤੇ ਕੋਈ ਦੁਸ਼ਮਣ ਲੱਭੇ ਲੜਨ ਵਾਸਤੇ ਜਾਂ ਕਿਸੇ ਨੂੰ ਦੁਸ਼ਮਣ ਬਣਾਵੇ ਇਹ ਅਰਥ ਨਹੀਂ ਹੈ ਖਾਲਸਾ ਸੋ ਜੋ ਕਰੇ ਨਹੀਂ ਤੇ ਜੰਗ ਖਾਲਸਾ ਹਰ ਵਕਤ ਆਪਣੇ ਮਨ ਨਾਲ ਜੰਗ ਕਰੇ ਕਿਉਂ ਮੰਨ ਲੋ ਚੇ ਬੁਰੀਆਂ ਆਈਆਂ ਗੁਰ ਸ਼ਬਦੀ ਇਹ ਮਨ ਹੋੜੀਏ ਇਹਦੇ ਚ ਪੈਦਾ ਹੋ ਜਾਂਦੇ ਨੇ ਖਿਆਲ ਮੈਨੂੰ ਇੱਕ حافظ ਦਾ ਬੋਲ ਵੀ ਯਾਦ ਆਇਆ ਉਸਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਤਸਬੀਹ ਸੁਟ ਦਿੱਤੀ ਫਜ਼ਰ ਦੀ ਨਮਾਜ਼ ਨਹੀਂ ਪੜ੍ਹੀ ਅਮਰਤ ਵੇਲੇ ਦੀ ਨਮਾਜ਼ ਨਹੀਂ ਪੜੀ ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ ਰੋਜ਼ ਕਰਦੇ ਆ ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ ਦੋਸਤੋ 2000 ਕੀ ਨੋਟ ਬੰਦ ਹੋ ਗਈ ਇਸੇ ਪਹਿਲੇ 1000 ਕੀ ਅਮਰਤ ਵੇਲੇ ਦੀ ਨਮਾਜ਼ ਨਹੀਂ ਪੜੀ ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ ਰੋਜ਼ ਕਰਦੇ ਆ ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ ਇਹ ਹਾਫਿਜ਼ ਦਾ ਫੈਸਲਾ ਔਰ ਈਰਾਨ ਵਿੱਚ ਜਿੰਨੇ ਸੂਫੀ ਸੰਤ ਹੋਏ ਨੇ ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ ਇਸ ਦਾ ਮਕਬਰਾ ਇਸ ਦੀ ਕਬਰ ਸੋਨੇ ਦੀ ਬਣਾਈ ਹੈ ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ ਕੱਚ ਲਾਇਆ ਨਹੀਂ ਕੱਚ ਨੂੰ ਪਿਗਲਾ ਕੇ ਢਾਲ ਕੇ ਉਸੇ ਦੀਆਂ ਦੀਵਾਰਾਂ ਉਸੇ ਦਾ ਹੀ ਗੁੰਬਦ ਈਰਾਨੀ ਕਾਰੀਗਰੀ ਦਾ ਇੱਕ ਨਮੂਨਾ ਮੈਂ ਜਦ ਇਸ ਗੁੰਬਦ ਨੂੰ ਦੇਖਿਆ ਇਸ ਕਬਰ ਨੂੰ ਦੇਖਿਆ ਭਾਵੇਂ ਮੈਨੂੰ ਭਾਈ ਮੱਖਣ ਸਿੰਘ ਪਹਿਰਾਨ ਤੋਂ ਲੈ ਗਏ ਸਨ ਔਰ ਕਹਿੰਦੇ ਸਨ ਗੈਨੀ ਜੀ 4 ਵਜੇ ਵਾਪਸ ਚਲਾਂਗੇ ਮੈਂ ਕਿਹਾ ਭਾਈ ਸਾਹਿਬ ਜੀ ਗੱਲ ਇਸ ਤਰ੍ਹਾਂ ਹੁਣ ਤੁਸੀਂ ਵਾਪਸ ਜਾਓ ਮੈਂ ਕੱਲ ਆਵਾਂਗਾ ਮੈਂ ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਹੈ ਇੱਕ ਤੇ ਇਰਾਨੀ ਕਾਰੀਗਰੀ ਦਾ ਇਹ ਨਮੂਨਾ ਇਕ ਚਾਰੋਂ ਪਾਸੇ ਲੋਕੀ ਕੁਰਾਨ ਦੀ ਤਲਾਵਤ ਪੈ ਕਰਦੇ ਨੇ ਦੂਜੀ ਇੱਥੋਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ ਗੁਰੂ ਚੇਤੇ ਆਉਂਦਾ ਹੈ ਮੈਂ ਕਾਜ ਮੈਂ ਇਥੇ ਰਵਾਂਗਾ ਇਤਨਾ ਖੂਬਸੂਰਤ ਉਹਨਾਂ ਨੇ ਮਕਬਰਾ ਬਣਾਇਆ ਹੈ ਲੇਕਿਨ ਮੈਂ ਉਸ ਦਾ ਕਲਾਮ ਪੜ੍ਹ ਕੇ ਹੈਰਾਨ ਹੋਇਆ ਉਹਦਾ ਮਨ ਵੀ ਅੜੀ ਕਰ ਗਿਆ ਔਰ ਪਤਾ ਕੀ ਕਹਿੰਦਾ ਮਰਾਦਰ ਮੰਜ਼ਲੇ ਜਾਣਾ ਚੇ ਅਮਨੋ ਐਸ਼ ਚੋ ਹਰਦਮ ਐ ਖੁਦਾ ਸੁਣਿਆ ਸੀ ਜੋ ਤੇਰੇ ਰਸਤੇ ਤੇ ਚੱਲਦੇ ਨੇ ਬੜਾ ਸਕੂਨ ਹੈ ਬੜਾ ਆਨੰਦ ਹੈ ਬੜਾ ਰਸ ਹੈ ਸਾਡੀ ਝੋਲੀ ਦੇ ਤੇ ਸਿਵਾਏ ਚਿੰਤਾ ਦੁੱਖ ਕਲੇਸ਼ ਤਣਾਅ ਤੋਂ ਹੋਰ ਕੁਝ ਨਹੀਂ ਹਾਫਿਜ਼ ਸੁਣਿਆ ਤੂੰ ਆਨੰਦ ਹੈ ਸੁਣਿਆ ਤੂੰ ਮਹਾਰਸ ਹੈ ਸੁਣਿਆ ਤੂੰ ਨੂਰ-ਏ-ਨੂਰ ਹੈ ਪਰ ਸਾਡੀ ਦੁਨੀਆ ਦੇ ਤੇ ਸਵਾਏ ਅੰਧੇਰੇ ਤੋਂ ਹੋਰ ਕੁਝ ਵੀ ਨਹੀਂ ਹੈ ਫੋਮੇਂਗਾ ਤੂੰ ਨੂਰ ਤਸਬੀਹ ਪਰੋਂ ਰੱਖ ਦਿੱਤੀ ਮਨ ਬਾਗੀ ਹੋ ਗਿਆ ਕੁਰਾਨ ਦੀ ਤਲਾਵਤ ਵੀ ਨਹੀਂ ਕੀਤੀ ਪਾਠ ਵੀ ਨਹੀਂ ਕੀਤਾ। ਉযু ਵੀ ਨਹੀਂ ਕੀਤਾ। ਵਜ਼ੂ ਇਹਨਾਂ ਦਾ ਪੰਜ ਇਸ਼ਨਾਨਾ ਹੁੰਦਾ ਹੈ ਨਹੀਂ ਕੀਤਾ। ਔਰ ਗਜ਼ਬ ਦੀ ਗੱਲ ਗੱਲ ਛੁਪਾਈ ਵੀ ਨਹੀਂ। ਸਾਹਮਣੇ ਪ੍ਰਗਟ ਵੀ ਕਰ ਦਿੱਤੀ। ਮਹਾਰਾਦਰ ਮੰਜ਼ ਲੈ ਜਾਣਾ। ਜੇ ਅਮਨੋਂ ਐਸ਼ ਚ ਹਰਦਮ ਕੋਈ ਐਸ਼ ਨਹੀਂ ਕੋਈ ਸਕੂਨ ਨਹੀਂ ਕੋਈ ਸੁਖ ਨਹੀਂ ਸੁਣਿਆ ਹੈ ਪ੍ਰਭੂ ਐਸ਼ੀ ਐਸ਼ ਤੇਰੇ ਨਾਮ ਦੇ ਚ। आनंदी नंदे रासी रासे जानणै जानणाए सानू ते सिवाय ਠੋਕਰਾਂ ਦੇ ਹੋਰ ਕੁਛ ਨਹੀਂ ਲਭਿਆ ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਛ ਵੀ ਨਹੀਂ ਲਭਿਆ ਪਰ ਦੂਸਰੀ ਪੰਕਤੀ ਬੜੀ ਗਜ਼ਬ ਦੀ ਜਰਸ ਫਰਿਆਦਮੇਦਾਰਤ ਕੇ ਬਰਬੰਦੇਦ ਮਹਿਮਲ ਹਾ ਕਿਦਰੇ ਹਾਫਿਜ਼ ਦੇ ਕੰਨਾਂ 'ਚ ਪੜੋਸੀ ਨੇ ਖਬਰ ਪਾਈ ਕਿ ਤੁਹਾਡੇ ਪੜੋਸ ਦੇ ਵਿੱਚ ਪਰਲੇ ਪਾਸੇ ਜੋ ਮੁਖੀਆ ਰਹਿੰਦਾ ਸੀ ਚਲਾਣਾ ਕਰ ਗਿਆ ਘਰ ਦੇ ਵਿੱਚ ਤੁਹਾਨੂੰ ਯਾਦ ਪੇ ਕਰ ਦੇਣ ਸੁੱਟੀ ਹੋਈ ਤਸਬੀਹ ਹਾਫਿਜ਼ ਨੇ ਚੁੱਕ ਲਈ ਪਰੇ ਸੁੱਟੀ ਹੋਈ ਕੁਰਾਨ ਸ਼ਰੀਫ ਵੀ ਚੁੱਕ ਲਈ ਵਜ਼ੂ ਸਾਜਣ ਲੱਗ ਪਿਆ ਨਵਾਜ਼ ਪੜਨ ਲੱਗ ਪਿਆ ਕਹਿੰਦਾ ਜਰਸ ਫਰਿਆਦ ਮੈਂ ਇਦਾਰਤ ਕੇ ਬਰਬੰਦੇਦ ਮਹਿਮਲ ਹਾ ਮੌਤ ਦਾ ਘੜਿਆਲ ਵੱਜ ਰਿਹਾ ਹੈ ਚਲ ਰੁਕਦਾ ਕਹਾ ਕਿਧਰ ਰਸਤੇ ਚ ਨਾ ਰਹਿ ਜਾਏ ਜ਼ਿੰਦਗੀ ਦਾ ਅੰਤ ਹੋ ਜਾਏ ਤੇ ਤੂੰ ਖੁਦਾ ਤੱਕ ਹੀ ਨਾ ਪਹੁੰਚੇ ਮੌਤ ਦੇ ਖਿਆਲ ਨੇ ਫਿਰਸ ਇਹ ਤਸਬੀਹ ਚੁੱਕਣ ਤੇ ਮਜਬੂਰ ਕਰ ਦਿੰਦਾ ਹੈ ਫਿਰ ਕੁਰਾਨ ਸ਼ਰੀਫ ਪੜਨ ਤੇ ਮਜਬੂਰ ਕਰ ਦਿੰਦਾ ਹੈ ਫਿਰ ਮੈਂ ਵਜ਼ੂ ਸਾਜੇ ਔਰ ਅਗਾਹ ਚਲ ਕੇ ਕਹਿੰਦਾ ਸ਼ਬੇ ਤਾਰੀਕ ਬੀਮੇ ਮੌਜ ਗਰਦਾ ਵਿੱਚੋਂ ਨਹੀਂ ਆਇਲ ਕੁਝਾ ਦਾ ਨਿੰਦੇ ਹਾਲੇ ਮਾ ਸੁਬਕ ਸਾਰਾ ਨੇ ਸਾਹਿਲ ਹਾ ਕਿੰਦਾ ਖੜਾ ਮੈਂ ਉਰਾਰਾਂ ਤੇ ਪਰਲਾ ਕੰਡਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ ਸੰਸਾਰ ਦੇ ਚ ਮੈਂ ਖੜਾ ਨਿਰੰਕਾਰ ਦੀ ਤੇ ਕੋਈ ਸਮਝ ਕੋਈ ਕੁਝ ਵੀ ਝਲਕ ਨਹੀਂ ਹੈ ਧਨ ਦੇ ਚ ਮੈਂ ਖੜਾ ਧਰਮ ਦਾ ਤੇ ਕੋਈ ਬੋਧ ਨਹੀਂ ਪਦਾਰਥਾਂ ਦੇ ਚ ਮੈਂ ਬੈਠਾ ਹਾਂ ਪ੍ਰਮਾਤਮਾ ਦੀ ਤੇ ਕੋਈ ਸਮਝ ਨਹੀਂ ਪ੍ਰਭਾਵ ਦੇ ਚ ਜੀ ਰਿਹਾ ਮੈਂ ਸੰਸਾਰ ਦੇ ਖੁਦਾਤਾ ਤੇ ਕੋਈ ਪ੍ਰਭਾਵ ਨਹੀਂ ਪਰਲਕੰਡਾ ਮੈਨੂੰ ਨਹੀਂ ਦਿਖਾਈ ਦਿੰਦਾ ਬਾਹ ਖੁਦਾ ਨਹੀਂ ਦਿਖਾਈ ਦਿੰਦਾ ਕੁਝ ਸਮਝ ਨਹੀਂ ਕੁਝ ਪਤਾ ਨਹੀਂ ਸ਼ਬੇ ਤਾਰੀਕ ਬੀਮੇ ਮੌਜ ਗਰਦਾ ਵੇ ਚੁਨੀ ਆਇ ਪਰਲਕੰਡਾ ਵੀ ਨਹੀਂ ਦਿਖਾਈ ਦਿੰਦਾ ਤੇ ਸ਼ਬੇ ਤਾਰੀਕ ਰਾਤ ਵੀ ਹਨੇਰੀ ਹੈ ਤੇ ਦਰਿਆ ਦੇ ਚ ਗੁੰਮਣ ਘੇਰੀ ਵੀ ਬੜੀ ਹੈ ਪੇ ਪਾਰ ਜਾਣ ਦੇ ਸ਼ੌਕ ਕਰਕੇ ਬਾਵੇਂ ਕੰਡਾ ਮੈਨੂੰ ਨਹੀਂ ਦਿਖਾਈ ਦਿੱਤਾ ਖੁਦਾ ਦਾ ਇੱਕ ਸ਼ੌਕ ਬਾਵੇਂ ਖੁਦਾ ਦੀ ਸਮਝ ਕੋਈ ਨਹੀਂ ਚੱਲ ਪਿਆ ਔਰ ਦਰਿਆ ਦੇ ਚ ਪੈਰ ਪਾ ਬੈਠਾ ਗੁੰਮਣ ਗੇਰੀ ਚ ਫਸ ਗਏ ਆ ਆਪ ਦੀ ਵਿਅਥ ਲਈ ਅਰਸ਼ ਕਰਾਂ ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ ਉਹ ਅੰਦਰ ਕੋਮਣਗੇਰੀ ਬਣਾ ਦਿੰਦਾ ਹੈ ਔਰ ਉਸੇ ਤਰ੍ਹਾਂ ਦਾ ਵਿਚਾਰ بار بار ਆਵੇਗਾ بار بار ਉਸੇ ਤਰ੍ਹਾਂ ਦਾ ਆਵੇਗਾ ਥੋੜੀ ਜਿਹੀ ਵੀ ਤਬਦੀਲੀ ਨਹੀਂ ਹੋਵੇਗੀ ਉਸ ਤੇ ਥੋੜਾ ਜਿਹਾ ਵੀ ਪਰਵਰਤਨ ਨਹੀਂ ਹੋਵੇਗਾ ਉਹ ਆਪਣੀ ਰੇਖਾ ਬਣਾ ਜਾਂਦਾ ਹੈ ਉਹ ਆਪਣਾ ਘੇਰਾ ਬਣਾ ਜਾਂਦਾ ਹੈ ਜ਼ਰੂਰ ਸੋਚਣਾ ਅੰਦਰ ਜਾਤ ਮਾਰਨਾ ਗੁਸਤਾਖੀ ਮਾਫ ਇੱਕ ਬੁਰਾ ਵਿਚਾਰ ਆ ਜਾਏ ਜਿਸ ਡੰਗ ਦਾ ਆਇਆ ਹੈ ਪਹਿਲੀ ਦਫਾ ਹੁਣ ਉਹ ਜੋ ਪਹਿਲੀ ਦਫਾ ਆਇਆ ਹੈ ਬਾਰ ਬਾਰ ਆਏਗਾ ਕਿਉਂਕਿ ਪੇਰਾ ਬਣ ਗਿਆ ਹੈ ਉਹਨੇ ਆਪਣਾ ਦਾਇਰਾ ਬਣਾ ਲਿਆ ਹੈ ਉਸਨੇ ਆਪਣੀ ਜਗ੍ਹਾ ਬਣਾ ਲਈ ਹੈ ਹੁਣ ਬਾਰ ਬਾਰ ਆਏਗਾ ਔਰ ਉਸੇ ਤਰ੍ਹਾਂ ਹੀ ਆਏਗਾ ਬਿਨਾ ਤਬਦੀਲੀ ਤੋਂ ਆਏਗਾ ਜੋ ਥੋੜੇ ਬਹੁਤ ਕਦੀ ਅੰਤਰਮੁਖੀ ਹੁੰਦੇ ਹੋਵਨ ਸਿਰਫ ਗੁਰਦੁਆਰਾ ਮਨੋਰੰਜਨੀ ਨਹੀਂ ਸਮਾਪਾਸ ਕਰਨ ਦਾਸ ਢੰਗ ਨਹੀਂ ਕਦੀ ਕਦੀ ਜੋ ਜਾਤ ਮਾਰਦੇ ਉਹ ਰਹੋਦੇ ਨੇ ਐਸੇ ਪੁਰਸ਼ ਇੱਕ ਬੁਰਾ ਵਿਚਾਰ ਆਇਆ ਹੈ ਦਾਇਰਾ ਬਣ ਜਾਂਦਾ ਹੈ ਘੇਰਾ ਬਣ ਜਾਂਦਾ ਹੈ ਔਰ ਮੁੜ ਮੁੜ ਕੇ ਉਹ ਵਿਚਾਰ ਉਸੇ ਦਾਇਰੇ ਚ ਘੁੰਮਦਾ ਹੈ ਦਿਨ ਵਿੱਚ ਕਈ ਕਈ ਦਫਾ ਹੋਵੇਗਾ ਸ਼ਾਇਦ ਰਾਤ ਨੂੰ ਸੁਪਨਿਆਂ ਚ ਵੀ ਆਵੇ ਇਹ ਫਕੀਰ ਕਹਿੰਦਾ ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ ਘੁੰਮਣ ਗੇਰੇ ਚ ਮੈਂ ਫਸਿਆ ਤੇ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ ਜਿਉ ਜੀਆਂ ਦੀ ਬੰਦਗੀ ਮੈਂ ਕਰ ਰਿਹਾ ਮੇਰਾ ਕੋਈ ਸਾਥੀ ਵੀ ਨਹੀਂ ਹੈ ਕਰਮ ਕਾਂਢੀ ਲੋਕ ਲੱਭਦੇ ਨੇ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਇੱਛਾ ਕਿਸੇ ਦੀ ਕੋਈ ਇੱਛਾ ਇਸ ਤਰ੍ਹਾਂ ਦੇ ਖੁਦਾ ਦੇ ਮਾਰਗ ਦੇਤੇ ਚੱਲਦੇ ਲੋਕ ਦਿਖਾਈ ਦਿੰਦੇ ਨੇ ਮੈਨੂੰ ਤੇ ਕੋਈ ਸਾਥੀ ਵੀ ਨਹੀਂ ਦਿਖਾਈ ਦਿੰਦਾ ਜਿਸ ਦੇ ਅੰਦਰ ਸਿਰਫ ਖੁਦਾ ਦੀ ਇੱਛਾ ਹੋਵੇ